ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜੋ ਅੱਜ ਲੈ ਕੇ ਆਈ ਹਾਂ, ਪਹਿਲੇ ਵੀ ਮੈਂ ਇੱਕ ਦੋ ਵਾਰੀ ਐਡ ਕੀਤੀਆਂ ਨੇ। ਇਹ ਤੁਹਾਨੂੰ ਪੰਜ ਸੌ ਅੱਸੀ ਰੁਪਿਆਂ ਦੇ ਵਿੱਚ ਦੋ ਸੂਟ ਟੌਪ ਐਂਡ ਬਾਟਮ ਦੇ ਕਾਟਨ ਦੀਆਂ ਕਲੈਕਸ਼ਨਾਂ ਮਿਲਣਗੀਆਂ। ਇਹ ਪੰਜ ਸੌ ਅੱਸੀ ਦਾ ਪ੍ਰਾਈਸ ਹੈ। ਟੌਪ ਐਂਡ ਬਾਟਮ the collection ਹੈ, ਦੋਨੋਂ ਕਾਟਨ ਵਿੱਚ ਆਉਣਗੇ। ਫ੍ਰੀ ਸ਼ਿਪਿੰਗ ਚਾਰਜਸ ਤੇ all over India. Colour option ਜਿੰਨੇ ਫਿਲਹਾਲ ਅਵੇਲੇਬਲ ਹੈਗੇ ਨੇ ਇਸ ਕਲੈਕਸ਼ਨ ਦੇ ਵਿੱਚੋਂ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਦਾ ਪ੍ਰਾਈਸ ਪੰਜ ਸੌ ਅੱਸੀ ਹੈ, free shipping charges all over India. ਅਗਰ ਬਾਈ ਕਰਨਾ ਤਾਂ ਨੰਬਰ ਐਡ ਕੀਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਸੈਕਿੰਡ ਕਲੈਕਸ਼ਨ ਹੈ, ਰਿਓਨ ਕਾਟਨ ਦੇ ਵਿੱਚ ਤੁਹਾਨੂੰ ਇਹ ਕਲੈਕਸ਼ਨ ਮਿਲੇਗੀ। ਟੌਪ ਐਂਡ ਬਾਟਮ ਦਾ ਜਿਹੜਾ ਫੈਬਰਿਕ ਆਏਗਾ, ਉਹ ਰਿਓਨ ਦਾ ਆਏਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਆਏਗਾ। ਬਾਟਮ ਪਲੇਨ ਆਏਗੀ, ਸ਼ਰਟ ਜਿਹੜੀ ਨਾਲ ਪ੍ਰਿੰਟਡ ਆਏਗੀ, ਡਿਜੀਟਲ ਪ੍ਰਿੰਟ ਵਾਲੀ ਸ਼ਰਟ ਹੈ ਨਾਲ ਤੇ ਨਾਲ ਤੁਹਾਨੂੰ ਢਾਈ ਮੀਟਰ ਦੀ ਲੈਂਥ ਵਾਲਾ ਜੋਰਜੱਟ ਦਾ ਬਿਲਕੁਲ ਪਲੇਨ ਦੁਪੱਟਾ ਮਿਲੇਗਾ। ਪ੍ਰਾਈਸ ਇਹਦਾ ਪੰਜ ਸੌ ਨੱਬੇ ਹੈ, ਪੰਜ ਸੌ ਨੱਬੇ ਰੁਪਿਆਂ ਦੇ ਵਿੱਚ, free shipping charges all over India. Rayon ਦੀ ਕਲੈਕਸ਼ਨ ਹੈ, ਗਰਮੀਆਂ ਲਈ ਸਪੈਸ਼ਲ ਹੈ। ਨਾਲ ਜੋਰਜੱਟ ਦਾ ਪਲੇਨ ਦੁਪੱਟਾ, ਰਿਓਨ ਦੀ ਸ਼ਰਟ ਹੈ, ਰਿਓਨ ਦਾ ਫੈਬਰਿਕ ਦਾ ਜਿਹੜਾ ਉਹ ਬਾਟਮ ਹੈ। ਲੈਂਥ ਇਹਦੀ ਢਾਈ ਢਾਈ ਮੀਟਰ ਹੈ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਦੇ ਨਾਲ ਤੁਹਾਨੂੰ ਦੁਪੱਟਾ ਵੀ ਜਿਹੜਾ ਪੂਰੀ ਵੱਡੀ ਲੈਂਥ ਦੇ ਨਾਲ ਢਾਈ ਮੀਟਰ ਦਾ ਮਿਲੇਗਾ। ਜਿਹੜੇ ਕਲਰ ਆਪਸ਼ਨ ਇਹਦੇ ਵਿੱਚ ਫਿਲਹਾਲ ਅਵੇਲੇਬਲ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਫਿਲਹਾਲ ਇਹਨਾਂ ਵਿੱਚ ਅਵੇਲੇਬਿਲਟੀ ਹੋਰ ਕਿਸੇ ਕਲਰ ਦੀ ਨਹੀਂ ਹੈ। ਪਹਿਲੇ ਇਹਦੇ ਵਿੱਚ ਕਾਫੀ ਆਪਸ਼ਨਸ ਆਈਆਂ ਸੀ, ਬਟ ਹੁਣ ਥੋੜ੍ਹੀਆਂ ਸੋਲਡ ਹੋ ਗਈਆਂ ਨੇ। ਨੈਕਸਟ ਵੀਡੀਓ ਵਿੱਚ ਮੈਂ ਟਰਾਈ ਕਰਾਂਗੀ ਕਿ ਇਹਦੇ ਵਿੱਚ ਹੋਰ ਜਿੰਨੀਆਂ ਵੀ ਅਪਡੇਟਸ ਆਉਣ, ਜਿੰਨੀਆਂ ਵੀ ਹੋਰ ਕਲੈਕਸ਼ਨ ਐਡ ਹੋਣ, ਉਹ ਮੈਂ ਇੱਥੇ ਐਡ ਕਰ ਦਿਆਂ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਸੂਟ ਬਾਈ ਕਰਨਾ ਜਾਂ ਡਿਸਕ੍ਰਿਪਸ਼ਨ ਜਾਣਨੀ ਹੈ, ਜੋ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਤੁਹਾਨੂੰ ਇੱਥੇ ਐਡ ਕਰ ਦਿੱਤਾ ਹੋਇਆ, ਉਸ ਨੰਬਰ ਤੁਸੀਂ ਮੈਸੇਜ ਕਰ ਸਕਦੇ ਹੋ। ਇਹ ਕਾਟਨ ਦੀਆਂ ਲੀਚੀ ਪੀਚੀ ਕਾਟਨ ਦੇ ਨਾਲ ਆਏਗੀ, ਨਾਲ ਕਾਟਨ ਮਲਮਲ ਦੁਪੱਟਾ ਆਏਗਾ ਢਾਈ ਮੀਟਰ ਦੀ ਲੈਂਥ ਵਾਲਾ, ਪੰਜ ਮੀਟਰ ਦਾ ਆਲ ਓਵਰ ਪ੍ਰਿੰਟ ਵਾਲਾ, ਬਿਲਕੁਲ ਛੋਟੇ ਛੋਟੇ ਪ੍ਰਿੰਟ ਵਾਲਾ ਸੂਟ ਆਏਗਾ। ਇਹ ਤੁਹਾਨੂੰ ਸੱਤ ਸੌ ਰੁਪਿਆਂ ਦੇ ਵਿੱਚ ਦੋ ਸੂਟ ਮਿਲਣਗੇ। ਦੋ ਸੂਟ ਲੈਣੇ ਕੰਪਲਸਰੀ ਨੇ, ਇੱਕ ਸੂਟ ਨਹੀਂ ਮਿਲੇਗਾ। ਦੋ ਸੂਟ ਸੱਤ ਸੌ ਰੁਪਿਆਂ ਦੇ ਵਿੱਚ ਮਿਲਣਗੇ। ਬਹੁਤ ਹੀ ਪਿਆਰੇ ਨੇ, ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ। ਇਹ ਜਿਹੜੇ ਸੂਟ ਹੈ, ਇਹ ਤੁਹਾਨੂੰ ਪੰਜ ਸੌ ਚਾਲੀ ਰੁਪਿਆਂ ਦੇ ਵਿੱਚ ਦੋ ਸੂਟ ਮਿਲਣਗੇ। ਪ੍ਰਿੰਟਡ ਆਲ ਓਵਰ ਪੰਜ ਮੀਟਰ ਦੀ ਲੈਂਥ ਵਾਲਾ ਫੈਬਰਿਕ ਹੈ। ਬਹੁਤ ਹੀ ਪਿਆਰੇ ਫੈਬਰਿਕ ਨੇ, ਸਾਰੇ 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 ਅਵੇਲੇਬਲ ਨੇ। ਬਾਈ ਕਰਨਾ, ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਹੈ। ਸਾਰਿਆਂ ਦੇ ਪ੍ਰਾਈਸ ਮੈਂ ਇੱਥੇ ਤੁਹਾਨੂੰ ਦੱਸ ਦਿੱਤੇ ਨੇ, ਫੈਬਰਿਕ ਵੀ ਦੱਸ ਦਿੱਤਾ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.